ਜੋ ਅੱਜ ਅਸੀਂ ਪਾਰਟੀ ਦੇ ਵਿੱਚ ਚਾਲੀ ਪੰਜਾਹ ਬੰਦੇ ਜੋ ਸ਼ਾਮਲ ਹੋਏ ਆ, ਉਹ ਪ੍ਰਧਾਨ ਮੰਤਰੀ ਦੀ ਯੋਜਨਾ ਵੱਲ ਦੇਖ ਕੇ ਅਸੀਂ ਪਿੰਡਾਂ ਦੇ ਇਲਾਕੇ ਦੇ ਬੰਦੇ ਆਪਣੇ ਆਪ ਪ੍ਰਧਾਨ ਮੰਤਰੀ ਦੀਆਂ ਸੇਵਾਵਾਂ ਸੁਣ ਕੇ, ਉਹਦੀਆਂ ਸਹੂਲਤਾਂ ਲੈ ਕੇ ਤੇ ਇਸ ਅੱਜ Bharatiya Janata Party ਦੇ ਵਿੱਚ ਸ਼ਾਮਲ ਹੋਏ ਆ। ਕੋਈ ਸਾਨੂੰ ਲੋਭ ਲਾਲਚ ਦੇ ਵਿੱਚ ਨਹੀਂ ਹੋਏ, ਕਿਸੇ ਸਾਨੂੰ ਵਰਕਰ ਜਾਂ ਕਿਸੇ ਵੀ ਜਾ ਕੇ ਇਹ ਨਹੀਂ ਕਿਹਾ ਵੀ ਪਾਰਟੀ ਜਾਓ। ਅਸੀਂ ਜਿੰਨੇ ਅੱਜ ਆ, ਅਸੀਂ ਆਪਦੀ ਮਰਜ਼ੀ ਦੇ ਨਾਲ ਇਸ Bharatiya Janata Party
Bharatiya Janata Party.
ਔਰ ਪ੍ਰਧਾਨ ਮੰਤਰੀ ਦਾ ਜੋ ਵਧੀਆ ਕੰਮ ਆ ਹਿੰਦੁਸਤਾਨ ਦੇ ਵਿੱਚ, ਉਹਨੂੰ ਦੇਖ ਕੇ ਅਸੀਂ ਖੁਸ਼ ਵਾਂ। ਇਸ ਕਰਕੇ ਅਸੀਂ ਸਾਰੇ ਅੱਜ ਇਕੱਠੇ ਹੋ ਕੇ ਪਿੰਡ ਖਾਨੋਵਾਲ ਤੋਂ, ਸਾਡਾ ਸੰਤੋਖ ਸਿੰਘ ਜੀ ਰਾਣੂ ਆ, ਇਹਨੂੰ ਇਹ ਅੱਗੇ ਸਭ ਤੋਂ ਇਹ ਪਿੰਡ ਦਾ ਔਰ ਇਲਾਕੇ ਦਾ ਸਾਡਾ ਇਹ ਕੰਮ ਕਰ ਰਿਹਾ ਵਾ। ਅਸੀਂ ਇਹਦੀਆਂ ਸੇਵਾਵਾਂ ਦੇ ਵਿੱਚ ਅੱਜ ਇਕੱਠੇ ਹੋ ਕੇ ਆਏ ਆ ਤੇ ਜੋ ਇਹਨੂੰ ਅਹੁਦਾ ਦਿੱਤਾ ਜਾਵੇ ਔਰ ਬਹੁਤ ਧੜਕ, ਇਮਾਨਦਾਰ ਤੇ ਹਿੰਮਤ ਵਾਲਾ ਇਹ ਸਾਡਾ ਲੜਕਾ ਵਾ। ਇਸ ਲਈ ਅਸੀਂ ਜ਼ਿਲ੍ਹਾ ਪ੍ਰਧਾਨ ਜੀ ਰਣਜੀਤ ਸਿੰਘ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਅਹੁਦਾ ਅੱਗੇ ਦਿੱਤਾ ਜਾਵੇ ਤੇ ਅਸੀਂ ਇਹਦੇ ਜੋ ਰੇਖ ਦੇ ਵਿੱਚ ਕੰਮ ਕਰਾਂਗੇ।